CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਆ ਅਤੇ ਇੱਕ ਦੇ ਹੱਥ ਦੇ ਵਿੱਚ ਲਫਾਫਾ ਹੁੰਦਾ ਏ। ਉਹ ਆਸੇ-ਪਾਸੇ ਦੇਖਦਾ ਹੈ, ਮੋਟਰਸਾਈਕਲ ਤੋਂ ਥੱਲੇ ਉਤਰਦਾ ਤੇ ਉਸ ਤੋਂ ਬਾਅਦ ਲਫਾਫੇ ਨੂੰ ਜਿਹੜਾ ਹੈਗਾ ਰੱਖ ਕੇ ਮੋਟਰਸਾਈਕਲ ਤੇ ਚੜ੍ਹ ਕੇ ਉਹ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਆ। ਇਹ ਤਸਵੀਰਾਂ ਅਜਨਾਲਾ ਥਾਣੇ ਦੇ ਬਾਹਰ ਦੀਆਂ ਹੈ, ਜਿੱਥੇ ਰਾਤ ਨੂੰ ਦੋ ਨੌਜਵਾਨਾਂ ਦੇ ਵੱਲੋਂ ਮੋਟਰਸਾਈਕਲ ਤੇ ਆ ਕੇ ਇਸ ਲਫਾਫੇ ਦੇ ਵਿੱਚ ਕੋਈ ਚੀਜ਼ ਹੁੰਦੀ ਹੈ, ਜਿਸ ਨੂੰ ਉਹ ਰੱਖ ਕੇ ਉੱਥੋਂ ਭੱਜ ਜਾਂਦੇ ਆ। ਸੋ ਦਿਨੋਂ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਲੜਾਈਆਂ ਦੀਆਂ ਤਾਂ ਖਬਰਾਂ ਜਿਹੜੀਆਂ ਹੈਗੀਆਂ ਉਹ ਆਮ ਹੁੰਦੀਆਂ ਹੀ ਜਾ ਰਹੀਆਂ ਸੀ, ਪਰ ਆ ਇੱਕ ਅੱਡ ਕਿਸਮ ਦਾ ਲੋਕਾਂ ਨੂੰ ਡਰਾਉਣ ਦੇ ਵਾਸਤੇ ਕੁਝ ਕੁ ਨੌਜਵਾਨਾਂ ਦੇ ਵੱਲੋਂ ਜੋ ਇਹ ਕੰਮ ਕੀਤਾ ਜਾ ਰਿਹਾ ਹੈ, ਸੋ ਪੁਲਿਸ ਨੂੰ ਚਾਹੀਦਾ ਕਿ ਇਹਨਾਂ ਤੇ ਜਲਦ ਤੋਂ ਜਲਦ ਸਖਤੀ ਕਰਕੇ, ਇਹਨਾਂ ਦੀ ਜਾਂਚ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਸਭ ਕਰਨ ਦੇ ਪਿੱਛੇ ਇਹਨਾਂ ਦੀ ਮਨਸ਼ਾ ਦਾ ਜਿਹੜਾ ਉਹ ਜ਼ਰੂਰ ਪਤਾ ਲਗਾਇਆ ਜਾ ਸਕੇ ਔਰ ਇਹ ਵੀ ਪਤਾ ਲਗਾਇਆ ਜਾਵੇ ਕਿ ਇਹ ਨੌਜਵਾਨ ਕਿਹਦੇ ਕਹਿਣ ਤੇ ਇਹ ਸਭ ਕੁਝ ਕਰ ਰਹੇ ਹੈ ਅਤੇ ਲੋਕਾਂ ਨੂੰ ਇਸ ਤਰੀਕੇ ਦੀਆਂ ਘਟਨਾਵਾਂ, ਇਸ ਤਰੀਕੇ ਦੇ ਕੰਮ ਕਰਕੇ ਕਿਉਂ ਡਰਾ ਰਹੇ ਹੈ, ਕਿਉਂਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣ ਜਾਂਦਾ ਹੈ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਆ ਅਤੇ ਇੱਕ ਦੇ ਹੱਥ ਦੇ ਵਿੱਚ ਲਫਾਫਾ ਹੁੰਦਾ ਏ। ਉਹ ਆਸੇ-ਪਾਸੇ ਦੇਖਦਾ ਹੈ, ਮੋਟਰਸਾਈਕਲ ਤੋਂ ਥੱਲੇ ਉਤਰਦਾ ਤੇ ਉਸ ਤੋਂ ਬਾਅਦ ਲਫਾਫੇ ਨੂੰ ਜਿਹੜਾ ਹੈਗਾ ਰੱਖ ਕੇ ਮੋਟਰਸਾਈਕਲ ਤੇ ਚੜ੍ਹ ਕੇ ਉਹ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਆ। ਇਹ ਤਸਵੀਰਾਂ ਅਜਨਾਲਾ ਥਾਣੇ ਦੇ ਬਾਹਰ ਦੀਆਂ ਹੈ, ਜਿੱਥੇ ਰਾਤ ਨੂੰ ਦੋ ਨੌਜਵਾਨਾਂ ਦੇ ਵੱਲੋਂ ਮੋਟਰਸਾਈਕਲ ਤੇ ਆ ਕੇ ਇਸ ਲਫਾਫੇ ਦੇ ਵਿੱਚ ਕੋਈ ਚੀਜ਼ ਹੁੰਦੀ ਹੈ, ਜਿਸ ਨੂੰ ਉਹ ਰੱਖ ਕੇ ਉੱਥੋਂ ਭੱਜ ਜਾਂਦੇ ਆ। ਸੋ ਦਿਨੋਂ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਲੜਾਈਆਂ ਦੀਆਂ ਤਾਂ ਖਬਰਾਂ ਜਿਹੜੀਆਂ ਹੈਗੀਆਂ ਉਹ ਆਮ ਹੁੰਦੀਆਂ ਹੀ ਜਾ ਰਹੀਆਂ ਸੀ, ਪਰ ਆ ਇੱਕ ਅੱਡ ਕਿਸਮ ਦਾ ਲੋਕਾਂ ਨੂੰ ਡਰਾਉਣ ਦੇ ਵਾਸਤੇ ਕੁਝ ਕੁ ਨੌਜਵਾਨਾਂ ਦੇ ਵੱਲੋਂ ਜੋ ਇਹ ਕੰਮ ਕੀਤਾ ਜਾ ਰਿਹਾ ਹੈ, ਸੋ ਪੁਲਿਸ ਨੂੰ ਚਾਹੀਦਾ ਕਿ ਇਹਨਾਂ ਤੇ ਜਲਦ ਤੋਂ ਜਲਦ ਸਖਤੀ ਕਰਕੇ, ਇਹਨਾਂ ਦੀ ਜਾਂਚ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਸਭ ਕਰਨ ਦੇ ਪਿੱਛੇ ਇਹਨਾਂ ਦੀ ਮਨਸ਼ਾ ਦਾ ਜਿਹੜਾ ਉਹ ਜ਼ਰੂਰ ਪਤਾ ਲਗਾਇਆ ਜਾ ਸਕੇ ਔਰ ਇਹ ਵੀ ਪਤਾ ਲਗਾਇਆ ਜਾਵੇ ਕਿ ਇਹ ਨੌਜਵਾਨ ਕਿਹਦੇ ਕਹਿਣ ਤੇ ਇਹ ਸਭ ਕੁਝ ਕਰ ਰਹੇ ਹੈ ਅਤੇ ਲੋਕਾਂ ਨੂੰ ਇਸ ਤਰੀਕੇ ਦੀਆਂ ਘਟਨਾਵਾਂ, ਇਸ ਤਰੀਕੇ ਦੇ ਕੰਮ ਕਰਕੇ ਕਿਉਂ ਡਰਾ ਰਹੇ ਹੈ, ਕਿਉਂਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣ ਜਾਂਦਾ ਹੈ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਆ ਅਤੇ ਇੱਕ ਦੇ ਹੱਥ ਦੇ ਵਿੱਚ ਲਫਾਫਾ ਹੁੰਦਾ ਏ। ਉਹ ਆਸੇ-ਪਾਸੇ ਦੇਖਦਾ ਹੈ, ਮੋਟਰਸਾਈਕਲ ਤੋਂ ਥੱਲੇ ਉਤਰਦਾ ਤੇ ਉਸ ਤੋਂ ਬਾਅਦ ਲਫਾਫੇ ਨੂੰ ਜਿਹੜਾ ਹੈਗਾ ਰੱਖ ਕੇ ਮੋਟਰਸਾਈਕਲ ਤੇ ਚੜ੍ਹ ਕੇ ਉਹ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਆ। ਇਹ ਤਸਵੀਰਾਂ ਅਜਨਾਲਾ ਥਾਣੇ ਦੇ ਬਾਹਰ ਦੀਆਂ ਹੈ, ਜਿੱਥੇ ਰਾਤ ਨੂੰ ਦੋ ਨੌਜਵਾਨਾਂ ਦੇ ਵੱਲੋਂ ਮੋਟਰਸਾਈਕਲ ਤੇ ਆ ਕੇ ਇਸ ਲਿਫਾਫੇ ਦੇ ਵਿੱਚ ਕੋਈ ਚੀਜ਼ ਹੁੰਦੀ ਹੈ, ਜਿਸ ਨੂੰ ਉਹ ਰੱਖ ਕੇ ਉੱਥੋਂ ਭੱਜ ਜਾਂਦੇ ਆ। ਸੋ ਦਿਨੋਂ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਲੜਾਈਆਂ ਦੀਆਂ ਤਾਂ ਖਬਰਾਂ ਜਿਹੜੀਆਂ ਹੈਗੀਆਂ ਉਹ ਆਮ ਹੁੰਦੀਆਂ ਹੀ ਜਾ ਰਹੀਆਂ ਸੀ, ਪਰ ਆ ਇੱਕ ਅੱਡ ਕਿਸਮ ਦਾ ਲੋਕਾਂ ਨੂੰ ਡਰਾਉਣ ਦੇ ਵਾਸਤੇ ਕੁਝ ਕੁ ਨੌਜਵਾਨਾਂ ਦੇ ਵੱਲੋਂ ਜੋ ਇਹ ਕੰਮ ਕੀਤਾ ਜਾ ਰਿਹਾ ਏ, ਸੋ ਪੁਲਿਸ ਨੂੰ ਚਾਹੀਦਾ ਕਿ ਇਹਨਾਂ ਤੇ ਜਲਦ ਤੋਂ ਜਲਦ ਸਖਤੀ ਕਰਕੇ, ਇਹਨਾਂ ਦੀ ਜਾਂਚ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਸਭ ਕਰਨ ਦੇ ਪਿੱਛੇ ਇਹਨਾਂ ਦੀ ਮਨਸ਼ਾ ਦਾ ਜਿਹੜਾ ਉਹ ਜ਼ਰੂਰ ਪਤਾ ਲਗਾਇਆ ਜਾ ਸਕੇ ਔਰ ਇਹ ਵੀ ਪਤਾ ਲਗਾਇਆ ਜਾਵੇ ਕਿ ਇਹ ਨੌਜਵਾਨ ਕਿਹਦੇ ਕਹਿਣ ਤੇ ਇਹ ਸਭ ਕੁਝ ਕਰ ਰਹੇ ਹੈ ਅਤੇ ਲੋਕਾਂ ਨੂੰ ਇਸ ਤਰੀਕੇ ਦੀਆਂ ਘਟਨਾਵਾਂ, ਇਸ ਤਰੀਕੇ ਦੇ ਕੰਮ ਕਰਕੇ ਕਿਉਂ ਡਰਾ ਰਹੇ ਹੈ, ਕਿਉਂਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣ ਜਾਂਦਾ ਹੈ।